ਤੇ ਮੂਵਮੈਂਟ ਕੁਝ ਖਾਸ ਹਾਲੇ ਤੱਕ ਇਸ ਵੀਕ 'ਚ ਆਇਆ ਨਹੀਂ, ਜਿੱਦਾਂ ਆਪਾਂ ਐਕਸਪੈਕਟ ਕੀਤਾ ਸੀ ਬਿਗਨਿੰਗ ਆਫ the week. ਤੇ ਨਾਲ ਹੀ ਬਹੁਤ ਸਾਰੇ ਸਟਾਕਸ ਨੇ ਅੱਜ ਜੋ ਖਬਰਾਂ ਦੇ ਵਿੱਚ, ਉਹ ਆਪਾਂ ਡਿਸਕਸ ਕਰਦੇ ਹਾਂ। ਪਹਿਲਾਂ ਆਪਾਂ ਮਾਰਕੀਟ ਦਾ ਚੈੱਕ ਲੈ ਲੈਂਦੇ ਹੈਗੇ ਆ। ਟੈਕਨੀਕਲੀ ਦੇਖੀਏ, ਜਿੱਦਾਂ ਆਪਾਂ ਕਿਹਾ ਵੀ ਇਸ ਵੀਕ ਦੇ ਵਿੱਚ ਹਾਲੇ ਤੱਕ ਕੋਈ ਐਕਸ਼ਨ ਦੇਖਣ ਨੂੰ ਖਾਸ ਮਿਲਿਆ ਨਹੀਂ, ਲੇਕਿਨ ਅੱਜ ਦਾ ਦਿਨ ਹਾਲੇ ਬਾਕੀ ਹੈ ਤੇ ਅੱਜ ਫਿਊਚਰ ਗ੍ਰੀਨ ਦੇ ਵਿੱਚ ਫਿਰ ਇੰਡੀਕੇਟ ਕਰ ਰਹੇ ਨੇ। ਹੋ ਸਕਦਾ ਵੀ ਅੱਜ ਸ਼ਾਇਦ ਬ੍ਰੇਕ ਆਊਟ ਦੇਖਣ ਨੂੰ ਮਿਲੇ। ਅਗਰ ਬ੍ਰੇਕ ਆਊਟ ਹੁੰਦਾ ਹੈ ਤਾਂ ਲੈਵਲ ਆਪਾਂ ਨੂੰ ਉਨੰਜਾ ਸੌ ਦੇ S P X ਵਿੱਚ ਦਿਖ ਸਕਦੇ ਨੇ, ਹੋ ਸਕਦਾ ਉਹ ਅੱਜ ਹੀ ਆ ਜਾਣ। ਇਸ ਤੋਂ ਇਲਾਵਾ ਗੋਲਡ, ਸਿਲਵਰ ਦੇ ਵਿੱਚ ਤੇਜ਼ੀ ਆ। ਸਿਲਵਰ ਨੇ ਤਾਂ ਆਲਮੋਸਟ ਦੋ ਪਰਸੈਂਟ ਦੀ ਤੇਜ਼ੀ ਦਿਖਾਈ ਆ ਤੇ ਫਿਊਚਰ ਦੇ ਵਿੱਚ ਅਗਰ ਦੇਖਿਆ ਜਾਵੇ, ਨੈਚੁਰਲ ਗੈਸ ਤੇ ਕਾਪਰ ਵੀ ਦੋਨੋਂ ਤੇਜ਼ੀ ਵਾਲੀ ਸਾਈਡ ਆਪਰੇਟ ਕਰ ਰਹੇ ਨੇ। ਇੰਟਰਨੈਸ਼ਨਲ ਮਾਰਕੀਟ ਦੀ ਗੱਲ ਕਰੀਏ ਤਾਂ ਏਸ਼ੀਆ ਸਾਈਡ ਚਾਈਨਾ ਗ੍ਰੀਨ ਆ, ਕੌਪਸੀ ਤਕਰੀਬਨ ਪੌਣੇ ਦੋ ਪਰਸੈਂਟ ਅਪ ਹੋ ਕੇ ਬੰਦ ਹੋਇਆ ਤੇ ਨਿਫਟੀ ਦੇ ਵਿੱਚ ਵੀ ਅੱਜ ਹਾਫ ਪਰਸੈਂਟ ਤੋਂ ਜ਼ਿਆਦਾ ਤੇਜ਼ੀ ਦੇਖੀ ਗਈ ਹੈ। ਯੂਰਪ ਦੀਆਂ ਮਾਰਕੀਟ ਸੋ ਫਾਰ ਗ੍ਰੀਨ ਵਾਲੀ ਸਾਈਡ ਟ੍ਰੇਡ ਕਰ ਰਹੀਆਂ ਤੇ ਕੋਈ ਜ਼ਿਆਦਾ ਵੱਡਾ ਐਕਸ਼ਨ ਪਰ ਹਾਲੇ ਦੇਖਣ ਨੂੰ ਨਹੀਂ ਮਿਲਿਆ। ਗੱਲ ਕਰਦੇ ਹਾਂ ਅੱਜ ਦੇ ਮੂਵਰ ਦੀ। ਬਹੁਤ ਸਾਰੇ ਸਟਾਕਸ ਨੇ ਜੋ ਖਬਰਾਂ ਦੇ ਵਿੱਚ ਨੇ। ਸਭ ਤੋਂ ਵੱਡੀ ਖਬਰ ਆ ਰਹੀ ਹੈ ਨੈਟਫਲਿਕਸ ਦੀ ਤਰਫ ਤੋਂ, ਜਿੱਥੇ ਨੈਟਫਲਿਕਸ ਦੀ ਐਕਸਕਲੂਸਿਵ ਨੈਗੋਸ਼ੀਏਸ਼ਨ ਹੋਈ ਹੈ ਵਾਰਨਰ ਬਰੋਜ਼ ਦੇ ਨਾਲ ਟੂ ਟੇਕ ਓਵਰ ਕਰਨ ਵਾਸਤੇ। ਉਸ ਤੋਂ ਬਾਅਦ ਸਟਾਕ ਦੇ ਵਿੱਚ ਥੋੜੀ ਜਿਹੀ ਆਪਾਂ ਗਿਰਾਵਟ ਦੇਖ ਰਹੇ ਹਾਂ, ਦੋ ਪਰਸੈਂਟ ਨੀਚੇ ਹੀ ਖੁੱਲ ਰਿਹਾ, ਲੇਕਿਨ ਇਹ ਇੱਕ ਵਧੀਆ ਪੁਆਇੰਟ ਵੀ ਹੋ ਸਕਦਾ ਪਿਕ ਕਰਨ ਵਾਸਤੇ। ਆਲਮੋਸਟ ਸੌ ਦੇ ਆਸ-ਪਾਸ ਇਹ ਆ ਚੁੱਕਿਆ। ਇਸ ਤੋਂ ਇਲਾਵਾ ਅਲਟਾ, ਜੋ ਬਿਊਟੀ ਪ੍ਰੋਡਕਟ ਦੇ ਵਿੱਚ ਬਹੁਤ ਵੱਡਾ ਨਾਮ ਹੈਗਾ, ਸੋ ਉਹਦੇ ਅਰਨਿੰਗ ਆਈਆਂ। ਅਰਨਿੰਗ ਦੋਨੋਂ ਸਾਈਡ ਬਹੁਤ ਵਧੀਆ, ਬੈਟਰ ਦੈਨ ਐਕਸਪੈਕਟਡ ਰਿਜ਼ਲਟ ਦਿੱਤੇ ਆ ਤੇ ਰੀਸੈਂਟ ਹਾਈ ਤੇ ਅਲਟਾ ਖੁੱਲ ਰਿਹਾ, ਤਕਰੀਬਨ ਛੇ ਪਰਸੈਂਟ ਦੀ ਤੇਜ਼ੀ ਪ੍ਰੀ ਮਾਰਕੀਟ 'ਚ ਇਹ ਦਿਖਾ ਰਿਹਾ ਹੈਗਾ। ਦੂਜਾ ਸਟਾਕ ਹੈ ਸੈਂਟੇਨੀਅਲ ਸੈਂਟੇਨੀਅਲ ਵਨ। ਇਹ ਸਟਾਕ ਤਕਰੀਬਨ ਅੱਠ ਪਰਸੈਂਟ ਡਾਊਨ ਖੁੱਲ ਰਿਹਾ ਅਰਨਿੰਗ ਤੋਂ ਬਾਅਦ। ਸੋਫੀ ਦੀ ਗੱਲ ਕਰੀਏ, ਸੋਫੀ ਟੈਕਨੋਲੋਜੀਜ਼ ਛੇ ਪਰਸੈਂਟ ਅੱਜ ਸਲਾਈਡ ਹੋ ਗਿਆ, ਇਹਦੇ ਵਿੱਚ ਵੀ ਅੱਜ ਇੱਕ ਨਿਊਜ਼ ਹੈਗੀ ਆ। ਲੇਕਿਨ ਸਭ ਤੋਂ ਵੱਡੀ ਗਿਰਾਵਟ ਅੱਜ ਪ੍ਰੀ ਮਾਰਕੀਟ 'ਚ ਦੇਖੀ ਜਾ ਰਹੀ ਆ ਐਚ ਪੀ ਦੇ ਉੱਪਰ। ਅਰਨਿੰਗ ਤੋਂ ਬਾਅਦ ਸਟਾਕ ਨੌਂ ਪਰਸੈਂਟ ਸਲਾਈਡ ਹੋ ਗਿਆ, ਇਹ ਵੀ ਇੱਕ ਵੱਡਾ ਮੂਵਰ ਹੈਗਾ, ਲੇਕਿਨ ਸਪੋਰਟ ਦੇ ਨੇੜੇ ਆ, ਵੀਹ ਦੇ ਆਸ-ਪਾਸ ਇਹਦੇ ਵਿੱਚ ਸਪੋਰਟ ਇੱਕ ਹੈਗੀ ਆ ਦੇਖਣ ਨੂੰ। ਅਗਰ ਆਪਾਂ ਅਪਸਾਈਡ ਸਟਾਕਸ ਦੀ ਗੱਲ ਕਰੀਏ, ਸਭ ਤੋਂ ਵੱਡਾ ਮੂਵਰ ਹੈਗਾ ਅਪਸਾਈਡ ਵੱਲ ਚਾਰਜ ਪੁਆਇੰਟ, ਬਾਰਾਂ ਪਰਸੈਂਟ ਸਟਾਕ ਅਪ ਖੁੱਲ ਰਿਹਾ ਇਹ। ਅਰਨਿੰਗ ਸਟਾਕ ਦੇ ਵਿੱਚ ਵਧੀਆ ਆਈਆਂ ਹੈਗੀਆਂ ਤਾਂ ਉਸ ਤੋਂ ਬਾਅਦ ਸਟਾਕ ਉੱਪਰ ਖੁੱਲ ਰਿਹਾ, ਲੇਕਿਨ ਇਸ ਤੋਂ ਉਲਟ ਛੇ ਪਰਸੈਂਟ ਸਲਾਈਡ ਹੋ ਕੇ ਸਟਾਕ ਖੁੱਲ੍ਹਿਆ ਡੋਕੂਸਾਈਨ, ਇਹਦੀਆਂ ਅਰਨਿੰਗ ਥੋੜ੍ਹੀਆਂ ਜਿਹੀਆਂ ਵੀਕ ਹੈਗੀਆਂ। ਪਰ ਇੰਪੋਰਟੈਂਟ ਅਨਾਉਂਸਮੈਂਟ, ਜਿਹੜਾ ਆਪਣਾ ਇਵੈਂਟ ਹੋ ਰਿਹਾ ਸੰਡੇ ਨੂੰ, ਉਹਦੇ ਵਾਸਤੇ ਸਾਈਨ ਅਪ ਜ਼ਰੂਰ ਕਰ ਲਿਓ। ਚੈਟ ਡਾਟ ਸੀਕਿੰਗ ਆਈਡੀ ਦੇ ਉੱਪਰ ਜਾ ਕੇ ਇਵੈਂਟ ਐਂਡ ਐਜੂਕੇਸ਼ਨ ਸਪੇਸ ਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ। ਉੱਥੇ ਆਰ ਐਸ ਵੀ ਪੀ ਜ਼ਰੂਰ ਦੇ ਦਿਓ, ਮੇਕ ਸ਼ੋਰ ਤੁਸੀਂ ਜੁਆਇਨ ਕਰ ਲੈਂਦੇ ਪੋਰਟਲ। ਇਵੈਂਟ ਵਿੱਚ ਡਿਸਕਸ ਕਰਾਂਗੇ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਮਾਰਕੀਟ ਕਿਸ ਤਰ੍ਹਾਂ ਦੀ ਰਹਿ ਸਕਦੀ ਹੈ ਤੇ ਕਿਹੜੇ ਸੈਕਟਰ ਮਾਰਕੀਟ 'ਚ ਅੰਡਰ ਪਰਫਾਰਮ ਜਾਂ ਆਊਟ ਪਰਫਾਰਮ ਕਰ ਸਕਦੇ ਆ, ਤੇ ਇਸ ਤੋਂ ਇਲਾਵਾ ਆਪਾਂ ਕੁਝ ਆਪਸ਼ਨ ਸਟ੍ਰੈਟਜੀਜ਼ ਵਗੈਰਾ ਵੀ ਡਿਸਕਸ ਕਰਾਂਗੇ। ਸੋ ਜ਼ਰੂਰ ਡੇਟ ਮਾਰਕ ਕਰ ਲਿਓ ਸੰਡੇ ਦੀ। ਟੋਰਾਂਟੋ ਦੇ ਹਿਸਾਬ ਨਾਲ ਆਪਾਂ ਦੁਪਹਿਰ ਇੱਕ ਵਜੇ ਇਵੈਂਟ ਆਨਲਾਈਨ ਸਟਾਰਟ ਕਰਾਂਗੇ।